15 ਅਗਸਤ ਨੂੰ ਖੰਨਾ ਦੇ ਸ਼ਿਪਰੀ ਮੰਦਿਰ ਵਿੱਚ ਸ਼ਿਵਲਿੰਗ ਦੀ ਬੇਅਦਵੀ ਅਤੇ ਚੋਰੀ ਕਰਨ ਵਾਲੇ ਪਾਪੀ ਗ੍ਰਿਫਤਾਰ ਖੰਨਾ ਦੇ ਵਿਧਾਇਕ ਨੇ ਕੀਤੀ ਪ੍ਰੈਸ ਕਾਨਫਰੰਸ ਸ਼ਹਿਰ ਨਿਵਾਸੀਆਂ ਅਤੇ ਪੁਲਿਸ ਪ੍ਰਸ਼ਾਸਨ ਦਾ ਕੀਤਾ ਧੰਨਵਾਦ ਸਭ ਤੋਂ ਪਹਿਲਾਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਬੜੇ ਇੱਕ ਅਹਿਮ ਮੁੱਦੇ ਤੇ ਬੁਲਾਈ ਗਈ ਹੈ ਜਿਵੇਂ ਤੁਸੀਂ ਜਾਣਦੇ ਹੋ 15 ਤਰੀਕ ਦੀ ਤੜਕ ਸਵੇਰ ਨੂੰ तकरीबन 3 ਵਜੇ ਦੇ ਕਰੀਬ ਸਾਡੇ ਖੰਨੇ ਦੇ ਬੜੇ ਹੀ ਪ੍ਰਾਚੀਨ तकरीबन 100 ਸਾਲ ਪੁਰਾਣੇ ਸ਼ਿਵ ਮੰਦਿਰ ਦੇ ਵਿੱਚ ਜੋ ਕੁਝ ਪਾਪੀ ਮੈਂ ਉਹਨਾਂ ਨੂੰ ਕਹੂੰਗਾ ਪਾਪੀ ਕਾਰਨ ਕੀ ਹੈ ਉਹ ਆਏ ਤਾਂ ਸੀ ਚੋਰੀ ਦੇ ਮੰਤਪ ਦੇ ਨਾਲ ਪਰ ਉਹਨਾਂ ਨੇ ਚੋਰੀ ਨਹੀਂ ਕੀਤੀ ਉਹਨਾਂ ਨੇ ਪਾਪ ਕਮਾਇਆ ਸਾਡੇ ਸਭ ਤੋਂ ਪਵਿੱਤਰ ਭਗਵਾਨ ਸ਼ਿਵ ਦੇ ਸ਼ਿਵਲਿੰਗ ਨੂੰ ਉਹਨਾਂ ਨੇ ਜੋ ਅਹਤ ਪਚਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕੁਛ ਮੁਠੀ ਭਾਰੇ ਚਾਂਦੀ ਦੇ ਲਈ ਚਾਂਦੀ ਚੋਰਾਣ ਦੇ ਲਈ ਇਹ ਐਡੀ ਵੱਡੀ ਬੇਅਦਬੀ ਕੀਤੀ ਜਿਵੇਂ ਇਹ ਗੱਲ ਹੋਈ ਸੀ ਇਹ ਤਕਰੀਬਨ 3 ਵਜੇ ਦੀ ਗੱਲ ਹੈ ਸਵੇਰੇ 15 ਤਰੀਕ 15 ਅਗਸਤ 3 ਵਜੇ ਦੀ ਗੱਲ ਹੈ ਔਰ 6:45 ਮਿੰਟ ਦੇ ਕਰੀਬ ਮੈਨੂੰ ਜਿਹੜੀ ਮੰਦਰ ਕਮੇਟੀ ਹੈ ਮੰਦਰ ਕਮੇਟੀ ਦੇ ਸਦਸਿਆਂ ਦੀ ਕਾਲ ਆਈ ਸੀ ਔਰ ਇਮੀਡੀਏਟਲੀ ਜਿਵੇਂ ਮੈਨੂੰ ਕਾਲ ਆਈ ਤਾਂ ਨਾਲ ਦੀ ਨਾਲ ਐਸਪੀ ਸੁਪਰਡੈਂਡੈਂਟ ਪੁਲਿਸ ਤੇ ਉਹਨਾਂ ਦੇ ਨਾਲ ਡੀਐਸਪੀ ਸਬਡਿਵੀਜ਼ਨ ਤੇ ਨਾਲ ਐਸਐਚਓ ਸਿਟੀ 1 ਤੇ ਨਾਲ ਸੀਆਈਏ ਸਟਾਫ ਦੇ ਇੰਚਾਰਜ ਇਹਨਾਂ ਨੂੰ ਮੈਂ ਔਨ ਸਪੌਟ ਮੌਕੇ ਤੇ 15 ਮਿੰਟਾਂ ਦੇ ਵਿੱਚ ਵਿੱਚ ਉੱਥੇ ਭੇਜਦਾ ਸੀਗਾ ਉਸ ਤੋਂ तकरीबन ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਤੇ ਮੇਰੇ ਪਿਤਾ ਜੀ ਉੱਥੇ ਅਸੀਂ ਚਲੇ ਗਏ ਸੀ ਤੇ ਜਦੋਂ ਮੰਦਰ ਕਮੇਟੀ ਦੇ ਸਦਸਿਆਂ ਨਾਲ ਗੱਲ ਕੀਤੀ ਅਸੀਂ ਸਾਰਾ ਜਿਹੜਾ ਵਾਕਿਆ ਜਿਵੇਂ ਹੋਇਆ ਸੀ ਇਹ ਉੱਤੇ ਚੜ ਕੇ ਸਾਰਾ A to Z ਮੰਦਰ ਦੇ ਉੱਪਰ ਦੇਖ ਕੇ ਆਏ ਵੇ ਕਿੱਥੋਂ ਚੋਰ ਆਏ ਕਿਵੇਂ ਉਹਨਾਂ ਨੇ ਪਾਪੀਆਂ ਨੇ ਆ ਕੇ ਉਸ ਝਾਲੀ ਰਾਹੀਂ ਸੇਂਦ ਲਾ ਕੇ ਥੱਲੇ ਉਹ ਰੱਸਾ 18 ਫੁੱਟ ਰੱਸਾ ਸਿੱਟ ਕੇ ਗੱਠਾ ਮਾਰ ਕੇ ਥੱਲੇ ਉਤਰੇ ਔਰ ਉਹਨਾਂ ਨੇ ਚੋਰੀ ਵੀ ਕੀਤੀ ਨਾਲ ਬੇਅਦਬੀ ਵੀ ਕੀਤੀ ਔਰ ਉਸ ਤੋਂ ਬਾਅਦ ਉਹ ਉਸੇ ਦਿਨ ਤੋਂ ਉਸੇ ਦਿਨ ਜਦੋਂ ਸਵੇਰ ਵੇਲੇ ਜਾਨੀ ਕਿ ਤਕਰੀਬਨ ਤਕਰੀਬਨ ਇਹ ਗੱਲ ਹੋ ਗਈ ਉਹ ਜਦੋਂ 1.5 8 ਵਜੇ ਦੇ ਕਰੀਬ ਇਹ ਗੱਲ ਪੂਰੇ ਅਗਵਾੰਗ ਪੂਰੇ ਸਮਾਜ ਦੇ ਵਿੱਚ ਫੈਲੀ ਖੰਨੇ ਦੇ ਵਿੱਚ ਫੈਲੀ ਖੰਨੇ ਤੋਂ ਬਾਹਰਲੇ ਇਲਾਕਿਆਂ 'ਚ ਫੈਲੀ ਤਾਂ ਲੋਕਾਂ ਦੇ ਵਿੱਚ ਸ਼ਰਧਾਲੂਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਰੋਸ ਸੀ ਔਰ ਰੋਸ ਨੂੰ ਦੇਖਦੇ ਹੋਏ ਚੱਲਦੇ ਹੋਏ ਅਸੀਂ ਪੁਲਿਸ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਔਰ ਮੈਂ ਉਹਰੇ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿਉਂਕਿ ਉਸੇ ਦਿਨ 15 ਅਗਸਤ ਵਾਲੇ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਇਸੜੂ ਵਿਖੇ ਜੋ ਸ਼ਹੀਦ ਆਪਣੇ ਕਰਨੈਲ ਸਿੰਘ ਇਸੜੂ ਜੀ ਨੂੰ ਤੇ ਸ਼ਹੀਦ ਭੁਪਿੰਦਰ ਸਿੰਘ ਇਸੜੂ ਜੀ ਨੂੰ ਸ਼ਰਧਾ ਸੋਮਨ ਭੇਟ ਕਰਨ ਲਈ ਆਏ ਸਾਲ ਆਂਦੇ ਨੇ ਉਸੇ ਦਿਨ ਮੈਂ ਮੁੱਖ ਮੰਤਰੀ ਸਾਹਿਬ ਦੀ ਨੋਟਿਸ ਤੇ ਗੱਲ ਲਿਆਂਦੀ ਸੀ ਕਿ ਖੰਨੇਰੇ ਵਿੱਚ ਕਿ ਐਡੀ ਵੱਡੀ ਗੱਲ ਹੋ ਗਈ ਤੇ ਤੁਹਾਡਾ ਸ਼ਡਿਊਲ ਆਲਰੇਡੀ ਕਿਉਂਕਿ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਸ਼ਡਿਊਲ ਫਾਈਨਲਾਈਜ਼ ਹੁੰਦਾ ਪਰ ਤੁਸੀਂ ਉਰੋਂ ਹੀ ਕਿਰਪਾ ਕਰਕੇ ਡੀਜੀਪੀ ਸਾਹਿਬ ਨੂੰ ਕਹੋ ਤੇ ਇਹ ਜਿਹੜਾ ਮੈਟਰ ਬੜਾ ਸੀਰੀਅਸ ਹੈ ਇਹਦੇ ਤੇ ਆਪਾਂ ਐਕਸ਼ਨ ਲੈਣਾ ਮੇਰੇ ਦੇਖਦੇ ਦੇਖਦੇ ਮੁੱਖ ਮੰਤਰੀ ਸਾਹਿਬ ਨੇ ਇੰਨੀ ਕਲੀਅਰ ਡਾਇਰੈਕਸ਼ਨਸ ਡੀਜੀਪੀ ਸਾਹਿਬ ਨੂੰ ਦਿੱਤੀਆਂ ਦੇ ਨਾਲ ਡੀਆਈਜੀ ਮੈਡਮ ਮੁਰੇ ਧਨਪ੍ਰੀਤ ਕੌਰ ਉਹਨਾਂ ਨੂੰ ਦਿੱਤੀਆਂ ਕਿ ਇਹ ਜਿਹੜਾ ਕਿਉਂਕਿ ਉੱਥੇ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਸੀ ਐਸਐਸਪੀ ਅਸ਼ਵਨੀ ਗੋਟਿਆਲ ਜੀ ਵੀ ਮੌਜੂਦ ਸੀ ਉਹਨਾਂ ਨੂੰ ਕਿਹਾ ਕਿ ਜਿੱਥੇ ਵੀ ਇਹ ਪਾਪੀ ਪਾਪ ਕਰਕੇ ਭੱਜੇ ਨੇ ਲੁਕੇ ਨੇ ਮੈਨੂੰ ਘਾਟਿਆਂ ਦੇ ਵਿੱਚ ਵਿੱਚ ਘਾਟਿਆਂ ਵੱਧੀਆਂ ਜਿਹੜੇ ਪਾਪੀ ਨੇ ਇਹ ਚਾਹੇ ਚੋਰ ਨੇ ਇਹ ਮੈਨੂੰ ਸਲਾਕਾਂ ਦੇ ਪਿੱਛੇ ਚਾਹੀਦੇ ਨੇ ਉਸੇ ਦਿਨ ਤੋਂ ਬਾਅਦ ਪੁਲਿਸੀ ਜਿਹੜਾ ਪ੍ਰਸ਼ਾਸਨ ਸੀ ਉਹ ਓਨ ਟੋਸ ਸੀਗਾ ਜਗਾ ਜਗਾ ਅਲੱਗ-ਅਲੱਗ ਜਗਾ ਤੇ ਛਾਪੇਮਾਰੀ ਚੱਲਦੀ ਸੀ ਔਰ ਨਾ ਸਿਰਫ ਖੰਨੇ ਦੀ ਪੁਲਿਸ ਬਲਕੇ ਬਠਿੰਡੇ ਤੋਂ ਵੀ ਪੁਲਿਸ ਦੇ ਅਧਿਕਾਰੀ ਬੁਲਾਏ ਗਏ ਸੀ ਹੋਰ ਖੱਬੇ ਸੱਜੇ ਜਿੱਥੋਂ-ਇਥੋਂ ਸਪੋਰਟ ਲੈਣੀ ਸੀ ਪੁਲਿਸ ਦੇ ਆਲਾ ਅਧਿਕਾਰੀਆਂ ਤੋਂ ਸਪੋਰਟ ਲਿੱਤੀ ਗਈ ਔਰ ਇਸ ਦੌਰਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੈਬਨਿਟ ਮਨਿਸਟਰ ਅਮਨ ਅਰੋੜਾ ਜੀ ਨੂੰ ਵੀ ਖੰਨੇ ਭੇਜਿਆ ਸੀ ਤੇ ਤਾਂ ਜੋ ਜਾਓ ਜਾ ਕੇ ਉੱਥੇ ਮੌਕੇ ਦੇ ਉੱਤੇ ਦੇਖ ਕੇ ਆਓ ਔਰ ਮੰਤਰ ਕਮੇਟੀ ਦੇ ਨਾਲ ਇੱਕ ਮੀਟਿੰਗ ਕਰਕੇ ਆਓ ਤਾਂ ਜੋ ਆਪਾਂ ਇੱਕ ਅਮਨ ਸ਼ਾਂਤੀ ਦਾ ਜੋ ਸਨੇਹ ਹੈ ਇੱਕ ਭਾਈਚਾਰਕ ਸਾਂਝ ਦਾ ਸਨੇਹ ਹੈ ਇਹ ਆਪਾਂ ਸਮਾਜ ਦੇ ਵਿੱਚ ਦੇਣਾ ਹੈ ਪਰ ਮੈਂ ਇਸ ਦੇ ਨਾਲ ਨਾਲ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ ਮੇਰੇ ਖੰਨਾ ਸ਼ਹਿਰ ਦੇ ਸਾਰੇ ਵਾਸੀਆਂ ਦਾ ਔਰ ਨਾਲ ਮੈਂ ਪੰਜਾਬ ਦੇ ਵਾਸੀਆਂ ਦਾ ਜਿਨ੍ਹਾਂ ਨੇ ਇਸ ਮੈਟਰ ਦੀ ਸੈਂਸਿਟੀਵਿਟੀ ਨੂੰ ਸਮਝਦੇ ਹੋਏ ਇਸ ਮੈਟਰ ਦੀ ਮਤਲਬ ਕਿ ਇੱਕ ਸੂਖਮਤਾ ਨੂੰ ਸਮਝਦੇ ਹੋਏ ਵੀ ਇਹ ਮੈਟਰ ਕਿੰਨਾ ਕੁ ਸੈਂਸਿਟਿਵ ਤੇ ਸੂਖਮ ਹੈ ਉਹਨਾਂ ਨੇ ਬੜਾ ਟਰਮਾ ਤੇ ਬੜਾ ਪੇਸ਼ੈਂਸ ਬਣਾ ਕੇ ਰੱਖੀ ਮੇਰੇ ਸ਼ਹਿਰ ਦੇ ਸਾਰੇ ਹੀ ਵਸਨੀਕਾਂ ਨੇ ਤਹਿ ਦਿਲ ਦੀ ਕਰਾਈਆਂ ਤੋਂ ਮੈਂ ਸੱਚ ਚ ਕਾ ਕਿ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਮੰਦਰ ਕਮੇਟੀ ਦਾ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਮੰਦਰ ਕਮੇਟੀ ਨੇ ਮੰਦਰ ਕਮੇਟੀ ਦੇ ਸਦਸਿਆਂ ਨੇ ਸਾਰਿਆਂ ਨੇ ਬੜਾ ਵੱਡੇ ਲੈਵਲ ਤੇ ਕੋਆਪਰੇਟ ਕੀਤਾ ਟਾਈਮ-ਟਾਈਮ ਸਰ ਉਹ ਮਤਲਬ ਕਿ ਇਹ ਸਬ ਮੈਟਰ ਨੂੰ ਹੈਂਡਲ ਕਰਦੇ ਰਹੇ ਔਰ ਇੱਕ ਸ਼ਾਂਤਮਈ ਵਾਤਾਵਰਨ ਬਣਾ ਕੇ ਰੱਖਣ ਲਈ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕੁਝ ਜਿਹੜੇ ਸ਼ਰਾਰਤੀ ਐਲੀਮੈਂਟ ਜਿਹੜੇ ਕਿ ਇਸ ਨੂੰ ਕਦੇ ਤਾਂ ਕੋਈ ਧਾਰਮਿਕ ਰੰਗਤ ਦੇਣ ਨੂੰ ਫਿਰਦੇ ਸੀ ਕਦੇ ਉਹ ਇਸ ਨੂੰ ਚਾਹਦੇ ਸੀ ਵੀ ਕਿਸੇ ਤਰੀਕੇ ਨਾਲ ਇਹਦੀ ਆੜ ਲੈ ਕੇ ਪੰਜਾਬ ਦੇ ਵਿੱਚ ਕੋਈ ਜਾਨੀ ਕਿ ਅਸੀਂ ਗਲਤ ਫਿਰਕਾ ਪ੍ਰਸਿੱਧਾ ਮੈਸੇਜ ਫਲਾ ਸਕੀਏ ਸੋ ਐਸੇ ਜਿੰਨੇ ਵੀ बैड 엘ਿਮੈਂਟਸ ਸੀ ਗੁੰਡਾ 엘ਿਮੈਂਟਸ ਸੀ ਉਹਨਾਂ ਨੇ ਇਹ बैड 엘ਿਮੈਂਟਸ ਨੂੰ ਸਾਰਿਆਂ ਨੂੰ ਇਸ ਇਸ ਸਾਰੇ ਕੇਸ ਤੋਂ ਦੂਰ ਰੱਖਿਆ ਸੋ ਇਸ ਕਰਕੇ ਮੰਦਿਰ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਔਰ ਮੈਂ ਉ체ਚੇ ਤੌਰ ਤੇ ਮੀਡੀਆ ਦਾ ਵੀ ਧੰਨਵਾਦ ਕਰਦਾ ਕਿਉਂਕਿ ਤੁਸੀਂ ਮੀਡੀਆ ਦੇ ਹੱਥ 'ਚ ਬਹੁਤ ਵੱਡੀ ਤਾਕਤ ਹੁੰਦੀ ਹੈ ਮੀਡੀਆ ਕਰਮੀਆਂ ਨੇ ਮੀਡੀਆ ਵਾਸੀਆਂ ਨੇ ਸਾਡਿਆਂ ਨੇ ਬਹੁਤ ਵੱਡੀ ਇੱਕ ਇਸ ਦੀ ਜੋ ਕਵਰੇਜ ਕੀਤੀ ਇੱਕ ਐਨੀ ਸ਼ਾਨਦਾਰ ਲਾਜਵਾਬ ਕਵਰੇਜ ਕੀਤੀ ਸੀ ਕਿਉਂਕਿ ਕਿਸੇ ਵੀ ਕਿਸਮ ਦੀ ਇਹਨੂੰ ਤੂਲ ਦਿੱਤੀ ਜਾ ਸਕਦੀ ਸੀ ਪਰ ਉਹ ਇਹ ਗੱਲ ਨੂੰ ਸਮਝਦੇ ਸੀ ਕਿਤੇ ਨਾ ਕਿਤੇ ਨਾ ਮੀਡੀਆ ਨੂੰ ਵੀ ਔਰ ਸਾਰੇ ਸਮਾਜ ਨੂੰ ਵੀ ਇਹ ਗੱਲ ਪਤਾ ਲੱਗ ਰਹੀ ਸੀ ਕਿ ਇਹ ਜਿਹੜਾ ਮੈਟਰ ਹੈ ਇਹਦੇ ਵਿੱਚ ਕਿਸੇ ਦਾ ਇਹਦੇ ਚ ਕਿਸੇ ਇੱਕ ਕਿਸੇ ਸਮੁਦਾਏ ਦੀ ਆ ਕਿਸੇ ਇੱਕ ਕਿਸੇ ਬੰਦੇ ਦੀ ਇਹ ਚ ਬੈਡ ਇੰਟੈਂਸ਼ਨ ਹੋਏ ਨਹੀਂ ਸਕਦੀ ਕਿਉਂਕਿ ਭਗਵਾਨ ਸ਼ਿਵ ਸ਼ਿਵ ਪੋਲੇਨਾਥ ਉਹ ਸਾਰਿਆਂ ਦੇ ਸਾਂਝੇ ਨੇ ਸਾਰੇ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਨੇ ਸਿਰ ਝੁਕਾਉਂਦੇ ਨੇ ਉਹਨਾਂ ਦਾ ਸਤਿਕਾਰ ਕਰਦੇ ਨੇ ਸੋ ਜਿਹੜਾ ਚੋਰ ਹੁੰਦਾ ਹੈ ਚੋਰ ਕੋਈ ਵੀ ਹੋਵੇ ਚੋਰ ਦਾ ਕੋਈ ਧਰਮ ਨਹੀਂ ਹੁੰਦਾ ਚੋਰ ਦਾ ਕੋਈ ਮਜ਼ਹਬ ਨਹੀਂ ਹੁੰਦਾ ਚੋਰ ਦਾ ਮੋਟਿਵ ਸਿਰਫ ਇੱਕ ਹੁੰਦਾ ਚੋਰੀ ਕਰਨਾ ਔਰ ਤੁਸੀਂ ਦੇਖਿਆ ਹੋਣਾ ਅੱਜ ਸਵੇਰੇ ਐਸਐਸਪੀ ਮੈਡਮ ਦੀ ਕਾਨਫਰੈਂਸ ਪ੍ਰੈਸ ਕਾਨਫਰੈਂਸ ਤੋਂ ਬਾਅਦ ਕਿ ਜਿਹੜੇ ਉਹ ਦੋਸ਼ੀ ਨੇ ਉਹ ਦੋਸ਼ੀਆਂ ਦੀ ਵੀ ਤੁਸੀਂ ਅੱਜ ਸਵੇਰੇ ਕਵਰੇਜ ਕਰਕੇ ਆਏ ਹੋ ਇਹ ਜਿਹੜੇ ਚਾਰ ਦੋਸ਼ੀ ਫੜੇ ਗਏ ਨੇ ਇਹ ਇਹਨਾਂ ਦੇ ਜਿਹੜੇ ਮਨਸੂਬੇ ਸੀ ਜਿਨ੍ਹਾਂ ਚੋਂ ਦੋ ਪੰਜਾਬ ਚੋਂ ਫੜੇ ਗਏ ਨੇ ਤੇ ਦੋ ਬਾਹਰਲੀਆਂ ਸਟੇਟਾਂ ਤੋਂ ਸੀ ਮੈਂ ਮੇਰੀ ਇੱਕ ਮੰਨਣਾ ਔਰ ਸੋਚ ਇੱਕ ਹੋਰ ਵੀ ਆ ਭਗਵਾਨ ਸ਼ਿਵ ਦੀ ਲੀਲਾ ਕਹੋ ਇਹਨੂੰ ਅਪਰੰਪਾਰ ਲੀਲਾ ਕਹੋ ਭਗਵਾਨ ਸ਼ਿਵ ਦੀ ਇਹ ਭਗਵਾਨ ਸ਼ਿਵ ਨੇ ਇਹ ਇਹਨਾਂ ਨੇ ਦੇਖੋ ਕਿੱਧਾ ਵੱਡਾ ਇੱਕ ਇੱਕ ਵੱਡਾ ਕਾਹਨ ਹੋਣ ਤੋਂ ਬਚ ਗਿਆ ਕਿ ਇਹਨਾਂ ਦਾ ਅਗਲਾ ਮਨਸੂਬਾ ਸੀ ਕਿ ਭਾਰਤ ਦੇ ਸਾਊਥ ਇਲਾਕੇ ਦੇ ਵਿੱਚ ਜਾ ਕੇ ਜਿਹੜੇ ਇਤਨਾ ਕਿਤੇ ਸ਼ਕਤੀਆਂ ਦੇਖੋ ਕਿੰਡੀਆਂ ਵੱਡੀਆਂ ਮੌਜੂਦ ਨੇ ਕਿ ਭਗਵਾਨ ਸ਼ਿਵ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਉਹਨਾਂ ਨੇ ਸਾਰੀ ਘਟਨਾ ਇੱਕ ਤਰ੍ਹਾਂ ਨਾਲ ਆਪਣੇ ਉੱਤੇ ਹੰਡਾਉਂਦੇ ਹੋਏ ਆਪਣੇ ਉੱਤੇ ਲੈਂਦੇ ਹੋਏ ਇਹ ਜਿਹੜੀ ਕੇਸ ਸੀਗਾ ਇਹ ਕੁਦਰਤੀ ਗੱਲ ਕਿ ਖੰਨਾ ਪੁਲਿਸ ਤੇ ਖੰਨਾ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਆ ਗਿਆ ਔਰ ਮੈਂ ਉਹਰੇ ਸ਼ਾਬਾਸ਼ ਦਿੰਨਾ ਹੈ ਪੁਲਿਸ ਅਧਿਕਾਰੀਆਂ ਨੂੰ ਚਾਹੇ ਉਹ ਬੀਜਪੀ ਗੌਰਵ ਯਾਦਵ ਜੀ ਦੀ ਕਮਾਂਡ ਦੇ ਵਿੱਚ ਪੂਰੀ ਪੂਰੇ ਫੋਰਸ ਨੇ ਕੰਮ ਕੀਤਾ ਹੋਵੇ ਤੇ ਚਾਹੇ ਡੀਆਈਜੀ ਮੈਡਮ ਧਨਪ੍ਰੀਤ ਕੌਰ ਜੀ ਹੋਣ ਚਾਹੇ ਐਸਐਸਪੀ ਅਸ਼ਵਨੀ ਗੋਟਿਆਲ ਜੀ ਹੋਣ ਚਾਹੇ ਡੀਐਸਪੀ ਹਰਜਿੰਦਰ ਸਿੰਘ ਗਿੱਲ ਜੀ ਹੋਣ ਡੀਐਸਪੀ ਅਮਰਿਤਪਾਲ ਸਿੰਘ ਜੀ ਹੋਣ ਨਾਲ ਸੀਆਈਏ ਦੇ ਸਟਾਫ ਅਮਨ ਜੀ ਹੋਣ ਜਿਹੜੀਆਂ ਟੀਮਾਂ ਬਾਹਰੋਂ ਵੀ ਆਈਆਂ ਮੈਂ ਸਾਰਿਆਂ ਦੀ ਉਰੇ ਇਸ ਗੱਲ ਤੇ ਸਰਾਨਾ ਕਰਦਾ ਕਿ ਜਿਨ੍ਹਾਂ ਨੇ ਉਸ ਦਿਨ ਤੋਂ ਬਾਅਦ ਇੱਕ ਦਿਨ ਵੀ ਇੱਕ ਘੰਟਾ ਵੀ ਕਿਤੇ ਅਵੇਸਲੇ ਨਹੀਂ ਜਾਣ ਦਿੱਤਾ ਕਿਤੇ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਔਰ ਇਹ ਆਟਾ ਵੱਡਾ ਜੋ ਅੰਤਰਰਾਜੀ ਗੈਂਗ ਸੀ ਇਹ ਇੰਟਰਸਟੇਟ ਗੈਂਗ ਇਹਨੂੰ ਉਹਨਾਂ ਨੇ ਬੇਨਕਾਬ ਕੀਤਾ ਬੇਕਾਬੂ ਕੀਤਾ ਔਰ ਇਹ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਕਿ ਜਿਹੜਾ ਇਹ ਚਾਹੇ ਚਾਂਦੀ ਚੋਰੀ ਕਰਦੇ ਸੀ ਚਾਹੇ ਸੋਨਾ ਚੋਰੀ ਕਰਦੇ ਸੀ ਚਾਹੇ ਗੁਰਦੁਆਰਿਆਂ ਚੋਂ ਮੰਤਰਾਂ ਚੋਂ ਜੋ ਚੋਰੀ ਕਰਦੇ ਸੀ ਇਹ ਇਹ ਸਾਰੇ ਦਾ ਸਾਰਾ ਜੋ ਮਟੀਰੀਅਲ ਜਾ ਕੇ ਲਖਨਊ ਦੇ ਇੱਕ ਸੁਨਿਆਰੇ ਕੋਲ ਵੇਚਦੇ ਸੀ ਉਹਦੇ ਖਾਤੇ ਤੱਕ ਫ੍ਰੀਜ਼ ਕਰ ਦਿੱਤੇ ਗਏ ਉਹਨੂੰ ਅਰੈਸਟ ਤੱਕ ਕਰਨ ਦਿੱਤਾ ਗਿਆ ਔਰ ਉਥੋਂ ਜਿੰਨੀ ਮਤਲਬ ਕਿ ਰਿਕਵਰੀ ਹੋ ਸਕੀ ਚਾਂਦੀ ਦੀ ਰਿਕਵਰੀ ਕਰ ਲਈਤੀ ਗਈ ਹੈ ਔਰ ਇੱਕ ਬਹੁਤ ਵੱਡਾ ਨੈਕਸਸ ਸੀ ਜੋ ਇਹ ਕਰੈਕ ਹੋਇਆ ਔਰ ਇਸ ਗੱਲ ਦਾ ਮੈਂ ਫੇਰ ਤੋਂ ਇੱਕ ਵਾਰ ਕਹੂੰਗਾ ਵੀ ਇਹ ਜਿਹੜਾ ਸ਼ਰੈ ਇਹ ਖੰਨਾ ਪੁਲਿਸ ਨੂੰ ਸਾਡੀ ਪੁਲਿਸ ਨੂੰ ਮਿਲਣਾ ਸੀ ਸੋ ਇਹ ਵੀ ਭਗਵਾਨਪੁਰ ਇਹਨਾਂ ਦੀ ਅਪਾਰ ਕਿਰਪਾ ਹੈ ਜੋ ਇਹ ਸੇਵਾ ਦਾ ਮੌਕਾ ਮੈਂ ਕਹੂੰਗਾ ਸੇਵਾ ਇੱਕ ਸੇਵਾ ਸੀ ਕਿਉਂਕਿ ਭਗਵਾਨ ਦੇ ਮੰਦਿਰਾਂ 'ਚ ਚੋਰੀਆਂ ਕਰਨੀਆਂ ਪਾਪ ਕਮਾਉਣੇ ਗੁਰਦੁਆਰਿਆਂ 'ਚ ਚੋਰੀਆਂ ਕਰਨੀਆਂ ਪਾਪ ਕਮਾਉਣੇ ਔਰ ਉਹਨਾਂ ਅਨਸਰਾਂ ਨੂੰ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਜੇਲ੍ਹਾਂ ਚ ਡੱਕਣਾ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ ਸੋ ਜੋ ਇਹ ਸੇਵਾ ਹੈ ਇਹ ਸਾਡੇ ਖੰਨਾ ਪੁਲਿਸ ਦੇ ਹੱਥ ਦੇ ਵਿੱਚ ਆਈ ਸੋ ਮੈਂ ਇਸ ਗੱਲ ਹੀ ਇੱਕ ਵਾਰ ਤੋਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਪਰ ਇੱਕ ਸੁਨੇਹਾ ਜਿਹੜਾ ਕਿ ਬੜਾ ਇੰਪੋਰਟੈਂਟ ਸੁਨੇਹਾ ਮੈਂ ਪ੍ਰੈਸ ਦੇ ਮਾਧਿਅਮ ਨਾਲ ਦੇਣਾ ਚਾਹੁੰਦਾ ਆਪਣੇ ਖੰਨੇ ਵਾਸੀਆਂ ਨੂੰ ਕਿ ਜਿਸ ਦਿਨ 15 ਅਗਸਤ ਨੂੰ ਇਹ ਬਹੁਤ ਵੱਡਾ ਇੱਕ ਪਾਪ ਹੋਇਆ ਸੀ ਕਾંડ ਹੋਇਆ ਸੀ ਠੀਕ ਆ ਉਸ ਦਿਨ ਸਾਡੇ ਸਾਰਿਆਂ ਦੀ ਭਾਵਨਾ ਬੜੀ ਆहत ਸੀ ਸਾਡੇ ਭਾਵਨਾ ਨੂੰ ਚੋਟ ਪਹੁੰਚੀ ਹੋਈ ਸੀ ਪਰ ਮੈਂ ਉਸ ਦਿਨ ਇੱਕ ਚੀਜ਼ ਦੇਖਿਆ ਜਿਹੜਾ ਜੀਟੀ ਰੋਡ ਦੇ ਉੱਤੇ ਧਰਨਾ ਲੱਗਿਆ ਉਸ ਧਰਨੇ ਦੇ ਵਿੱਚ ਕਈ ਕਿਸਮ ਦੇ ਜਾਨੀ ਕਿ ਬਿਆਨਬਾਜ਼ੀਆਂ ਮੈਂ ਦੇਖੀਆਂ ਨਿੰਦਣਯੋਗ ਬਿਆਨਬਾਜ਼ੀ ਆ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਕਿਸੇ ਕਿਸਮ ਨਾਲ ਇਹਨੂੰ ਚਾਹੇ ਤਾਂ ਫਿਰਕਾ ਪ੍ਰਸਤੀ ਦਾ ਰੰਗ ਦਿੱਤਾ ਜਾਵੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਉਹਨੇ ਲੋਕਲ ਜਨਤਾ ਨੂੰ ਭੜਕਾ ਕੇ ਇਹਨਾਂ ਨੂੰ ਇਸ ਤਰੀਕੇ ਨਾਲ ਮਤਲਬ ਕਿ ਇਹਨਾਂ ਦੀਆਂ ਭਾਵਨਾਵਾਂ ਨੂੰ ਹੋਰ ਐਕਸਪਲੋਇਟ ਕੀਤਾ ਜਾਵੇ ਤਾਂ ਜੋ ਕਿਸੇ ਤਰੀਕੇ ਦੇ ਨਾਲ ਇਸ ਇਹਨੂੰ ਕੋਈ ਰੰਗਤ ਨਵੀਂ ਦੇ ਕੇ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਭੰਗ ਕੀਤਾ ਜਾਵੇ ਮੈਂ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਚੇਤਾਵਨੀ ਵੀ ਦੇਣੀ ਚਾਹੁੰਦਾ ਕਿ ਤੁਸੀਂ ਆਪਣੀਆਂ ਐਸੀਆਂ ਕੋਝੀਆਂ ਹਰਕਤਾਂ ਤੋਂ ਬਾਝਾ ਜਾਓ ਕੀ ਹੁੰਦਾ ਹੈ ਕਿ ਇੱਕ ਛੋਟੀ ਜੀ ਜਣੀ ਕਿ ਇੱਕ ਗੱਲ ਦੂੰ ਤੁਸੀਂ ਮਤਲਬ ਕਿ ਕੀ ਸੀਗਾ ਕਿ ਆਉਣ ਵਾਲੇ ਸਮੇਂ ਚ ਉਹਰੇ ਲੋਕਲ ਇੱਕ ਇਲੈਕਸ਼ਨ ਸੀ ਇਲੈਕਸ਼ਨ ਨੂੰ ਜਿੱਤਣ ਲਈ ਕਈ ਤਾਂ ਆਪਣੇ ਢੀਆਂ ਪੁੱਤਾਂ ਨੂੰ ਜਿਧਾਣ ਲਈ ਮੈਂ ਦੇਖਿਆ ਉਹਦੇ ਵਿੱਚ ਉਹ ਜਣੀ ਕਿ ਉਹਨਾਂ ਨੇ ਅਲਫਾਜ਼ ਥਲੜੇ ਪੱਤਰ ਦੇ ਵਰਤੇ ਕਿ ਜਿਹੜੇ ਇੱਕ ਚੰਗੇ ਸਿਆਸੀ ਲੀਡਰ ਨੂੰ ਸ਼ੋਭਾ ਨਹੀਂ ਦਿੰਦੇ ਸੋ ਇਸ ਕਰਕੇ ਆਹੀ ਦੇ ਜਿਹੜੇ ਬੈਡ ਐਲੀਮੈਂਟ ਨੇ ਜਿਹੜੇ ਸਮਾਜ ਦੇ ਵਿੱਚ ਆਹੀ ਜੇ ਐਲੀਮੈਂਟ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਨੁਕਸਾਨ ਪਹੁੰਚਾਉਣ ਦਾ ਚਾਹਦੇ ਹੋਣ ਜਿਹੜੇ ਜਿਹੜੇ ਮੌਕਾ ਹੀ ਭਾਲਦੇ ਹੋਣ ਕਿ ਸਾਨੂੰ ਕੋਈ ਵੀ ਮੌਕਾ ਮਿਲੇ ਤੇ ਅਸੀਂ ਇਹਨੂੰ ਕਿਸੇ ਕਿਸਮ ਦਾ ਮਤਲਬ ਕਿ ਕੋਈ ਵੀ ਰੰਗਤ ਦੇਖੇ ਸਮਾਜ ਦੇ ਵਿੱਚ ਮਾਹੌਲ ਖਰਾਬ ਕਰ ਸਕੀਏ ਇਹਨਾਂ ਤੋਂ ਸੁਚੇਤ ਰਹੋ ਇਹਨਾਂ ਤੋਂ ਬਚਾ ਕਰਕੇ ਰਹੋ ਇਹ ਇਹ ਬੜਾ ਅਮਨ ਸ਼ਾਂਤੀ ਵਾਲਾ ਸਾਡਾ ਸ਼ਹਿਰ ਹੈ ਸਾਡਾ ਅਮਨ ਸ਼ਾਂਤੀ ਵਾਲਾ ਸੂਬਾ ਪੰਜਾਬ ਹੈ ਸੋ ਮੈਂ ਇੱਕ ਵਾਰ ਤੋਂ ਫੇਰ ਸਾਡੇ ਖੰਨਾਵਾਸੀਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਮੈਂ ਵਧਾਈ ਨਹੀਂ ਦਊਂਗਾ ਕਿਉਂਕਿ ਵਧਾਈ ਇਸ ਲਈ ਨਹੀਂ ਮੈਂ ਦਊਂਗਾ ਚਾਹੇ ਬੰਦੇ ਫੜੇਗੇ ਮੈਂ ਵਧਾਈ ਇਸ ਲਈ ਨਹੀਂ ਦਊਂਗਾ ਕਿਉਂਕਿ ਉਹਨਾਂ ਨੇ ਪਾਪ ਕੀਤਾ ਸੋ ਪਾਪੀ ਨੂੰ ਫੜਿਆ ਜਾਣਾ ਇਹ ਕੋਈ ਵਧਾਈ ਦੀ ਗੱਲ ਨਹੀਂ ਪਰ ਮੈਂ ਹਾਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਸ ਗੱਲ ਤੇ ਉੱਤੇ ਮਤਲਬ ਕਿ ਸਾਡੇ ਦਿਲ ਨੂੰ ਇੱਕ ਸ਼ਾਂਤਮਨਾ ਜ਼ਰੂਰ ਮਿਲੀ ਹੈ ਸਾਡੇ ਦਿਲ ਨੂੰ ਇੱਕ ਠੰਮਾ ਜ਼ਰੂਰ ਮਿਲਿਆ ਹੈ ਕਿ ਐਸੇ ਪਾਪੀ ਜਿਨ੍ਹਾਂ ਨੇ ਪਾਪ ਕਮਾਇਆ ਅੱਜ ਉਹ ਆਪਣੀ سزا ਭੋਗਣ ਲਈ ਬੜੀਆਂ سنگੀਨ ਧਰਾਵਾਂ ਦੇ ਅਧੀਨ ਅੱਜ ਉਹ ਪੁਲਿਸ ਦੇ ਕਸਟਡੀ ਚ ਨੇ ਔਰ ਬਹੁਤ ਜਲਦੀ ਉਹ ਸਲਾਖਾਂ ਦੇ ਪਿੱਛੇ ਆਣਗੇ ਜੇਲ੍ਹਤ ਹੋ ਗਏ ਧੰਨਵਾਦ ਲੋਕਾਂ ਦੀ ਇੱਕ ਫੁਲੀ ਬਾਤ ਫਾਸੀ ਦੀ ਬਾਤ ਕਰ ਰਹੇ ਨਹੀਂ ਤੁਸੀਂ ਕੀ ਬਣਾ ਦੇਖੋ ਜਿਹੜਾ ਪ੍ਰਸ਼ਾਸਨ ਹੁੰਦਾ ਹੈ ਪ੍ਰਸ਼ਾਸਨ ਕਾਨੂੰਨ ਜੋ ਦੇਸ਼ ਦਾ ਕਾਨੂੰਨ ਹੈ ਉਹਦੇ ਹਿਸਾਬ ਨਾਲ ਉਹਨੇ ਕੰਮ ਕਰਨਾ ਜੋ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਉਹਨਾਂ ਤੇ ਸਖਤ ਤੋਂ ਸਖਤ ਧਰਾਵਾਂ ਹੋਣਗੀਆਂ ਉਹ ਆਲਰੇਡੀ ਇੰਪੋਜ਼ ਹੋ ਚੁੱਕੀਆਂ ਲੱਗ ਸਕੀਆਂ ਉਨਾ ਧਰਾਵਾਂ ਦੇ ਦੀਨ ਉਹ ਬਹੁਤ ਜਲਦੀ ਸਲਾਕਾਂ ਦੇ ਵਿੱਚ ਹੋਣਗੇ ਥੈਂਕ ਯੂ